ਮੈਂ ਤੁਹਾਡਾ ਆਪਣਾ ਡਾਕਟਰ ਨਰਮਲ ਸਿੰਘ ਪੁੱਲਰ ਆਪਾਂ ਖੜੇ ਆ ਪਿੰਡ ਢੇੜ ਮੇ ਜੋ ਕਿ ਬਾਈ ਦੀ ਇੱਕ ਛੋਟੀ ਦਾ ਪਹਾੜ ਮਗਰ ਖੜੀ ਦੇਖ ਰਹੇ ਆ ਇਹ ਛੋਟੀ ਦੇਦੂ ਪਹਿਲਾਂ ਵੀ ਚਾਰ ਪੰਜ ਟੀਕੇ ਧਰਾਏ ਸੀਗੇ ਜੋ ਕਿ ਕਨਸੀਵ ਨਹੀਂ ਕਰਿਆ ਜਿਹੜੀ ਛੋਟੀ ਨੇ ਇਹ ਛੋਟੀ ਦੇ ਆਪਾਂ ਇੱਕ ਟੀਕਾ ਧਰੇ ਸੀਗਾ ਬਿਨਾਂ ਹੱਥ ਪਾਈ ਟੀਕਾ ਧਰਾਇ ਸੀਗਾ ਡਿਜੀਟਲ ਗਨ ਦੇ ਨਾਲ ਜੋ ਕਿ ਪਹਿਲੇ ਟੀਕੇ ਤੇ ਕਨਸੀਵ ਕਰਿਆ ਸੀਗਾ ਬਾਕੀ ਆਪਾਂ ਬਾਈ ਤੋਂ ਰਿਵਿਊ ਲੈਣੇ ਆ ਵੀ ਕਿਵੇਂ ਰਿਹਾ ਜੀ ਸਤਿ ਸ਼੍ਰੀ ਅਕਾਲ ਜੀ ਹੋਰ ਠੀਕ ਹੋ ਬਾਈ ਹਾਂ ਠੀਕ ਆ ਜੀ ਵਧੀਆ ਹਾਂ ਆ ਬਾਈ ਜਿਹੜੀ ਝੋਟੀ ਦੀ ਆਪਾਂ ਗੱਲ ਕਰੀਏ ਇਹਦੇ ਪਹਿਲਾਂ ਕਿੰਨੇ ਟੀਕੇ ਤੇ ਰਹਿ ਸੀਗੇ ਆਪਣੇ ਟੀਕੇ ਤੁਹਾਨੂੰ ਤੋਂ ਪਹਿਲਾਂ ਇਹ ਦੋ ਤਿੰਨ ਵਾਰੀ ਭਰਾਏ ਸੀ ਜੀ ਪਹਿਲਾਂ ਨਹੀਂ ਨੀ ਫੇ ਛੋਟੀ ਜਿਹੀ ਗੰਨਣਾ ਠੀਕ ਆ ਭਰਾਇਆ ਜਿਦੋਂ ਜੀ ਫਿਰ ਪਹਿਲੀ ਵਾਰ ਚ ਹੀ ਰਹੀ ਵੀ ਹਾਂਜੀ ਇਹ ਹੁਣ ਇਸ ਟਾਈਮ ਇਹ ਸੂ ਸੂ ਪੀਲੇ ਨੂੰ ਸੂਈ ਨੂੰ ਹੋ ਗਿਆ ਹੁਣੇ ਘੱਟ ਤੋਂ ਘੱਟ ਤਕਰੀਬਨ ਕਿਨੇ ਕਿ ਦਿਨ ਮਹੀਨੇ ਹੋ ਗਏ ਜੀ ਹਾਂ ਮਹੀਨਾ ਹੋ ਗਿਆ ਸੂਈ ਨੂੰ ਜੀ ਪਹਿਲਾਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਜੀ ਤੇ ਆਪਾਂ ਰਿਜ਼ਲਟ ਤੁਹਾਡੇ ਕੋਲੇ ਆ ਰਿਪੀਟਰ ਰਿਪੀਟਰ ਸੀਗੀ ਇਹ ਤਕਰੀਬਨ ਚਾਰ ਪੰਜ ਵਾਰੀ ਫਿਰ ਗਈ ਸੀ ਆਪਾਂ ਇੱਕ ਟੀਕਾ ਧਰਿਆ ਸੀਗਾ ਪਹਿਲੀ ਵਾਰੀ ਆਏ ਸੀ ਬਾਈ ਕੋਲੇ ਡਿਜੀਟਲ ਗਨ ਦੇ ਨਾਲ ਟੀਕਾ ਧਰਿਆ ਸੀਗਾ ਹੁਣ ਇਹ ਵਧੀਆ ਸੂਈ ਆ ਆਪੇ ਸੂਈ ਆ ਤੇ ਇਹਦਾ ਜਿਹੜਾ ਬੱਚਾ ਸੀਗਾ ਉਹ M51 ਛੋਟੇ ਦਾ ਸੀਗਾ ਜੀ ਉਹਦਾ ਆਪ ਬੱਚਾ ਦੇਖੋਨੇ ਬਹੁਤ ਸੋਹਣੀ ਗ੍ਰੋਥ ਆ ਕੱਟੀ ਕੱਟਾ ਕੇ ਕੱਟੀ ਹਾਂ ਕੱਟੇ ਨੇ ਜਨਮ ਦਿੱਤਾ ਇਹਨੇ ਤੇ ਤਕਰੀਬਨ ਸੂਸਾਨ ਚ ਵੀ ਆਪੇ ਸੂਈ ਆ ਤੇ ਵਧੀਆ ਹੋ ਰਿਹਾ ਜੀ ਰਿਜ਼ਲਟ ਇਹਦਾ ਤੇ ਆਪਾਂ ਬੱਚਾ ਦਿਖਾਉਣਾ ਹੈ ਇਹ ਇਹ ਜੀ ਆਪਣਾ M52 ਝੋਟੇ ਦਾ ਬੱਚਾ ਇਹ ਜਿਹਦੀ ਕੀ ਗਰੋਥ ਗਰੋਥ ਪੂਰੀ ਵਧੀਆ ਤੇ ਆਪਣਾ ਜਮਾ Z 블랙 ਹੈ ਮੱਥੇ ਤੇ ਲੈ ਕੇ ਜਮਾ ਪੂਛ ਤੱਕ ਹੀ ਪੂਰਾ ਟਾਪ ਕੁਆਲਟੀ ਦਾ ਹੀ ਤੇ ਜੇ ਕਿਸੇ ਮੇਰੇ ਭਰਾ ਨੇ ਚੰਗੀ ਕੁਆਲਿਟੀ ਦਾ ਪੂਰਾ ਵਧੀਆ ਸੀਮਨ ਲਗਾਉਣਾ ਹੋਵੇ ਆਪਣੇ ਪਸ਼ੂਆਂ ਤੇ ਤਾਂ ਆਪਣੇ ਨਾਲ ਸੰਪਰਕ ਕਰਿਓ ਡਾਕਟਰ ਨਿਰਮਲ ਸਿੰਘ ਪੁੱਲਰ ਪਿੰਡ ਗੋਵਿੰਦਪੁਰਾ ਡਿਸਟ੍ਰਿਕਟ ਬਠਿੰਡਾ ਜੀ ਆਪਣਾ ਫੋਨ ਨੰਬਰ ਹੈਗਾ 94631 38641 ਆਪਣਾ ਫੋਨ ਨੰਬਰ ਹੈ ਬਾਕੀ ਆਪਾਂ ਬਾਈ ਦਾ ਰਿਵਿਊ ਲਿਆ ਗਏ ਤੇ ਬਾਕੀ ਬਾਈ ਨੂੰ ਆਪਾਂ ਹੋਰ ਗੱਲਬਾਤ ਕਰਦੇ ਆ ਵੀ ਕਿਵੇਂ ਰਹਿਈ ਆਪਣਾ ਹਾਨੂੰ ਬਹੁਤ ਵਧੀਆ ਜੱਟ ਮਿਲਿਆ ਜਿਸ ਤੇ ਪਹਿਲੀ ਵਾਰ ਤੁਹਾਨੂੰ ਸੰਪਰਕ ਕਰਿਆ ਛੋਡੇ ਨਾਲ ਜੀ ਪਹਿਲਾਂ ਤੇ ਹੋਰ ਡਾਟਾ ਤੇ ਭਰੌਂਦੇ ਵੀ ਰਹੇ ਖੈਰ ਜੀ ਉਹ ਦੋ ਤਿੰਨ ਵਾਰੀ ਭਰੌਣਾ ਪਿਆ ਛੋਡੇ ਨਾਲ ਸੰਪਰਕ ਪਹਿਲੀ ਵਾਰ ਹੋਇਆ ਮੈਂ ਜੱਜ ਨੂੰ ਵਧੀਆ ਮਿਲਿਆ ਜੀ ਬਹੁਤ ਜ਼ਿਆਦਾ ਵਧੀਆ ਜੀ ਹਾਂਜੀ ਥੈਂਕ ਯੂ ਜੀ ਆਪਣਾ ਆਪਣੇ ਨਾਲ ਸੰਪਰਕ ਕਰੀ ਜੇ ਕਿਸੇ ਮੇਰੇ ਵੀਰ ਭਰਾ ਦਾ ਕੋਈ ਪਸ਼ੂ ਰਿਪੀਟਰ ਹੋਵੇ ਤਾਂ ਆਪਾਂ ਪਹਿਲਾਂ ਅੰਦਰੋਂ ਦੇਖ ਲੈਨੇ ਕੈਮਰੇ ਨਾਲ ਸਾਰਾ ਕਿਵੇਂ ਪਸ਼ੂ ਸਹੀ ਆ ਕਿਵੇਂ ਆਈ ਤਾਂ ਪਟੀ ਕਾ ਧਰ ਦਿੰਨੇ ਜੀ ਉਹਦੇ ਤੇ ਤਕਰੀਬਨ 99.99 ਪਸ਼ੂ ਕਨਸੀਵ ਕਰਦਾ ਹੀ ਆਈ ਜੀ ਬਾਕੀ ਆਪਣਾ ਹਾ ਰਿਵਿਊ ਆਪਣੇ ਕੋਲੇ ਆ ਹੀ ਸਾਹਮਣੇ ਆ ਜੀ ਬਾਈ ਦੇ ਟੀਕੇ ਪੂਰੀ ਕੁਆਲਿਟੀ ਦਾ ਟੋਪ ਕੁਆਲਿਟੀ ਦਾ ਧਰੈ ਸੀਗਾ ਜੀ ਇੱਕ ਮਹੀਨੇ ਦੇ ਬੱਚੇ ਦੀ ਗ੍ਰੋਥ ਤੁਸੀਂ ਚੈੱਕ ਕਰ ਲਈਏ ਜੀ ਤੇ ਪੂਰਾ ਵਧੀਆ ਜੈਡ ਬਲੈਕ ਜੀ ਚੰਗੀ ਕੁਆਲਿਟੀ ਦਾ ਬੱਚਾ ਆ ਜੀ ਤੇ ਬਾਕੀ ਜੇ ਕਿਸੇ ਭਰਾ ਦਾ ਆਪਣੇ ਤਾਂ ਆਪਾਂ ਸ਼ੁਰੂ ਰਿਪੀਟਰ ਆ ਤਾਂ ਆਪਣੇ ਨਾਲ ਸੰਪਰਕ ਕਰੋ ਆਪਾਂ ਫੇਰ ਨੰਬਰ ਦੁਬਾਰਾ ਉਹ ਕਰ ਦਿਆਂਗੇ ਬਾਕੀ ਸਕਰੀਨ ਤੇ ਫੋਨ ਨੰਬਰ ਆਪਾਂ ਨੇ ਚੱਲੀ ਜਾਂਦਾ 9463138641 ਡਾਕਟਰ ਨਿਰਮਨ ਸਿੰਘ ਭੁੱਲਰੀ ਥੈਂਕ ਯੂ